ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ! ਸੈਨਿਕ ਏਕਤਾ ਜਿੰਦਾਬਾਦ! ਸੈਨਿਕ ਏਕਤਾ ਜਿੰਦਾਬਾਦ! ਸੈਨਿਕ ਏਕਤਾ ਜਿੰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਕਰਨਲ ਬਾਠ ਸਾਹਿਬ ਜਿੰਦਾਬਾਦ! ਕਰਨਲ ਬਾਠ ਸਾਹਿਬ ਜਿੰਦਾਬਾਦ! ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਜ਼ਿਲ੍ਹਾ ਜਲੰਧਰ ਦਾ ਉਪਰਾਲਾ। ਤੇ ਇਹ ਦੇਖੋ ਸਾਰੀਆਂ ਸੰਗਤਾਂ, ਅੱਜ ਇਹ ਸਾਰੇ ਸਾਬਕਾ ਸੈਨਿਕ ਅੰਮ੍ਰਿਤਸਰ ਤੋਂ ਜੋ ਚੱਲ ਕੇ ਆਏ ਆ, ਵਾਈਸ ਪ੍ਰੈਜ਼ੀਡੈਂਟ ਦਿਲਬਾਗ ਸਿੰਘ ਸਾਹਿਬ ਦੀ ਪ੍ਰਧਾਨਗੀ ਦੇ ਥੱਲੇ ਇਹ ਸਾਰੇ ਮੇਰੇ ਵੀਰ ਪਟਿਆਲੇ ਧਰਨੇ ਤੇ ਜਾਣ ਵਾਸਤੇ ਜਿੱਦਾਂ ਜਿੱਦਾਂ ਆਈ ਜਾਂਦੇ ਆ, ਇੱਥੋਂ ਜਲ ਪਾਣੀ ਛਕ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਪਟਿਆਲੇ ਧਰਨੇ ਤੇ ਜਾ ਰਹੇ ਆ। ਅੱਜ ਪਟਿਆਲੇ ਨੂੰ ਚਾਰਾਂ ਪਾਸਿਆਂ ਤੋਂ ਘੇਰਾ ਪੈ ਰਿਹਾ ਵਾ ਤੇ ਲੱਗਦਾ ਆ ਕਿ ਅੱਜ ਮਜਬੂਰ ਹੋ ਕੇ ਨਾਨਕ ਸਿੰਘ ਨੂੰ ਉਹ ਜਿਹੜਾ ਕੇਸ ਦਰਜ ਕਰਨਾ ਹੀ ਪੈਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Welfare Organisation India, vice president Punjab ਸੂਬਾ ਵਿੱਚ ਦਿਲਬਾਗ ਸਿੰਘ ਔਰ ਪੂਰੀ ਵੈਟਰਨ ਦੀ ਟੀਮ ਆਰਗੇਨਾਈਜ਼ ਕਰਕੇ ਸਾਰੇ ਜਥੇਬੰਦੀਆਂ ਨੂੰ ਇੱਕ ਪਰਿਵਾਰ ਬਣਾ ਕੇ ਅੱਜ ਪਟਿਆਲੇ ਵਿੱਚ ਲੈ ਕੇ ਜਾ ਰਹੇ, ਜਿਹਦੇ ਵਿੱਚ ਮੇਰੇ ਨਾਲ ਸਾਬਕਾ ਸੈਨਿਕ ਵੈਲਫੇਅਰ ਸੰਗਠਨ ਕਮੇਟੀ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ, ਜਨਰਲ ਸੈਕਟਰੀ ਰਤਨ ਸਿੰਘ ਔਰ ਪੂਰੀ ਟੀਮ, ਜਿਹਦੇ ਵਿੱਚ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਅਟਾਰੀ ਦੇ ਆ ਰਹੇ ਨੇ ਔਰ ਉਸ ਤੋਂ ਬਾਅਦ ਚ ਇੱਕ ਟੀਮ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਪਾਰਟੀ ਦੀ ਟੀਮ ਗੁਰਦਾਸਪੁਰ, ਉਹ ਅਲੱਗ ਤੋਂ ਆ ਰਹੀ ਹੈ। ਇਸ ਤਰ੍ਹਾਂ ਸਾਰੀਆਂ ਸਾਂਝੇ ਤੌਰ ਤੇ ਅਸੀਂ ਸਾਰੀਆਂ ਸੰਸਥਾਵਾਂ ਮਿਲ ਕੇ ਇੱਕ ਪਰਿਵਾਰ ਬਣ ਕੇ ਅੱਜ ਚੱਲ ਰਹੇ ਹਾਂ। ਜੱਬੇ ਬਾਣ ਲਾਗਿਓ, ਤਬੇ ਰੋਸ ਜਾਗਿਓ। ਇਹ ਜਿਹੜੀ ਘਟਨਾ ਨਾਨਕ ਨੇ ਕੀਤੀ, ਇਹ ਬਾਬੇ ਨਾਨਕ ਨੇ ਦੁਨੀਆ ਡੁੱਬਦੀ ਤਾਰੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋਇਆ, ਜਿਉ ਕੋ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਪਰ ਇਹ ਨਾਨਕ ਜੀ ਨੇ ਜੋ ਕੀਤਾ, ਇਹ ਬਹੁਤ ਘਟਨਾ ਮਾੜੀ ਕੀਤੀ। ਅੱਜ ਸਾਡੇ ਇੱਥੇ ਜਲੰਧਰ ਦੀ ਵੈਟਰਨ ਦੇ ਜ਼ੋਨ ਦੇ ਪ੍ਰੈਜ਼ੀਡੈਂਟ ਕੈਪਟਨ ਭੁਪਿੰਦਰ ਸਿੰਘ ਨੇ, ਜੋ ਹਮੇਸ਼ਾ ਜਦੋਂ ਵੀ ਕੋਈ ਟੀਮਾਂ ਜਾਂਦੀਆਂ, ਇੱਥੇ ਚਾਹ ਪਾਣੀ ਦੀ ਸੇਵਾ ਕਰਦੇ, ਇਹਨਾਂ ਨੇ ਇਹ ਸੈਨਿਕਾਂ ਦੇ ਉਤਸ਼ਾਹ ਵਾਸਤੇ ਪੰਜਾਬ ਤੋਂ ਲੰਘ ਰਹੇ ਪਟਿਆਲੇ ਨੂੰ ਸੈਨਿਕਾਂ ਲਈ ਇਹ ਜੋ ਜਲ ਪਾਣੀ ਦਾ ਲੰਗਰ ਲਾਇਆ, ਇਹਨਾਂ ਦਾ ਤਹਿ ਦਿਲ ਸੇ ਸਤਿਕਾਰ ਕਰਦੇ ਹਾਂ। ਤੇ ਮੈਂ ਪ੍ਰਧਾਨ ਸੁਖਦੇਵ ਸਿੰਘ ਨੂੰ ਬੇਨਤੀ ਕਰਾਂਗਾ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਸੂਬਾ ਪ੍ਰਧਾਨ ਵੀ, ਇਹਨਾਂ ਨੂੰ ਸਿਰੋਪਾ ਦੇ ਕੇ ਗੁਰੂ ਚਿੰਨ੍ਹ ਸਨਮਾਨਿਤ ਕੀਤਾ ਜਾਵੇ ਕਿ ਸਾਡੀ ਏਕਤਾ ਤੇ ਭਾਵਨਾ ਤੇ ਪਿਆਰ ਤੇ ਜਿਹੜੀ ਨਿਸ਼ਠਾ ਭਾਵਨਾ ਜਿਹੜੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਇਹ ਸਾਡੇ ਕੈਪਟਨ ਨਿਰਮਲ ਸਿੰਘ, ਜੋ ਸਾਡੇ ਬਹੁਤ ਸਤਿਕਾਰਯੋਗ ਤੇ ਬੜੀ ਸੇਵਾ ਭਾਵਨਾ ਦਿੰਦੇ ਆ, ਇਹ ਕਰਕੇ ਇਹਨਾਂ ਨੂੰ ਸਿਰੋਪਾ ਦੇ ਕੇ।
ਜੈ ਜਵਾਨ, ਜੈ ਕਿਸਾਨ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਲਓ ਜੀ, ਹੁਣ ਲਖਵੀਰ ਸਿੰਘ ਲੱਖਾ, ਇਹਨਾਂ ਦੇ ਉਪਰਾਲੇ ਦੇ ਸਦਕਾ ਅਸੀਂ ਅਖੀਰ 'ਚ ਹੁਣ ਇਹਨਾਂ ਨੂੰ ਵੀ ਇੱਕ ਸਰੋਪਾ ਸਾਹਿਬ ਦੀ ਬਖਸ਼ਿਸ਼ ਕਰਨ ਲੱਗੇ ਆ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ੍ਰੀ ਅਕਾਲ।
ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੈਨਿਕ ਏਕਤਾ ਜਿੰਦਾਬਾਦ। ਸੈਨਿਕ ਏਕਤਾ ਜਿੰਦਾਬਾਦ। ਸੈਨਿਕ ਏਕਤਾ ਜਿੰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਕਰਨਲ ਬਾਠ ਸਾਹਿਬ ਜਿੰਦਾਬਾਦ। ਜਿੰਦਾਬਾਦ। ਕਰਨਲ ਬਾਠ ਸਾਹਿਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।